ਵੀਰ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੰਤਵ ਆ, ਉਹ ਕੇਵਲ ਤੇ ਕੇਵਲ ਇੰਨਾ ਹੀ ਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ, ਜਿਹੜੇ ਸਾਬਕਾ ਐਮਪੀ ਨੇ, ਪੰਜਾਬ ਦੇ ਸਾਬਕਾ ਵਜ਼ੀਰ ਨੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਬੜੇ ਲੰਬੇ ਸਮੇਂ ਤੋਂ ਲੋਕਾਂ ਦੀ, ਇਸ ਖਿੱਤੇ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਮੰਗ ਸੀ ਕਿ ਸਿੱਧੂ ਸਾਹਿਬ ਆਪਦੀ ਵਾਈਫ ਦੀ ਬਿਮਾਰੀ ਕਰਕੇ ਪਿਛਲੇ ਲੰਬੇ ਸਮੇਂ ਤੋਂ ਇੱਥੇ ਆ ਨਹੀਂ ਸੀ ਸਕੇ। ਕਰਤਾਰਪੁਰ ਦਾ ਲਾਂਘਾ ਖੁਲ੍ਹਾਉਣ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਸੀ, ਇਸ ਕਰਕੇ ਲੋਕ ਚਾਹੁੰਦੇ ਸੀ ਕੋਈ ਇੱਥੇ ਆਉਣ। ਉਹਨਾਂ ਦੀ ਰੈਲੀ ਰੱਖੀ ਗਈ ਹੈ ਇੱਕੀ ਤਰੀਕ ਨੂੰ, ਗਿਆਰਾਂ ਤੋਂ ਦੋ ਵਜੇ ਤੱਕ ਦਾ ਫੰਕਸ਼ਨ, ਪ੍ਰਾਈਮ ਫਾਰਮ, ਬੁੱਘੀਪੁਰਾ ਚੌਂਕ, ਅੰਮ੍ਰਿਤਸਰ ਰੋਡ, ਮੋਗਾ ਵਿਖੇ। ਤੇ ਅੱਜ ਤੁਹਾਨੂੰ ਬੇਨਤੀ ਕਰਨ ਲਈ ਆਏ ਹਾਂ ਕਿ ਤੁਸੀਂ ਸਾਰਿਆਂ ਨੇ ਉਸ ਦਿਨ ਸਾਡੀ ਕਵਰੇਜ ਦੇਣੀ ਹੈ, ਸਿੱਧੂ ਸਾਹਿਬ ਦੇ ਵਿਚਾਰ ਸੁਣਨੇ ਆ, ਜਿਹੜੀ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਹੋ ਰਹੀ ਹੈ, ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਪ੍ਰਫੁੱਲਤ ਕਰਨ ਲਈ ਹੋ ਰਹੀ ਹੈ ਔਰ ਮੌਜੂਦਾ ਹਕੂਮਤ ਦੀ ਜਿਹੜੀਆਂ ਨਲਾਇਕੀਆਂ ਤੇ ਨਾਕਾਮਯਾਬੀਆਂ ਨੇ, ਜਿਹੜੇ ਝੂਠੇ ਲਾਰੇ ਲਾ ਕੇ ਹਕੂਮਤ ਬਣਾਈ ਸੀ, ਉਹਨਾਂ ਨੂੰ ਲੋਕਾਂ ਦੇ ਸਨਮੁਖ ਖੜ੍ਹ ਕੇ ਉਜਾਗਰ ਕਰਨ ਦੀ ਗੱਲ ਹੈ ਤੇ ਆਉਣ ਵਾਲੀ ਪਾਰਲੀਮੈਂਟ ਦੀ ਤਿਆਰੀ ਕਰਨ ਦਾ ਮੇਨ ਮੁੱਦਾ ਜਿਹੜਾ ਇਸ ਲਈ ਆ ਰਹੇ ਨੇ।
ਸਰ, ਲੋਕਲ ਲੀਡਰਸ਼ਿਪ ਜਿਹੜੀ ਹੈ ਸ਼ਾਮਲ ਹੋਏਗੀ ਰੈਲੀ ਦੇ ਵਿੱਚ?
ਹਾਂਜੀ।
ਲੋਕਲ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਹੈ ਸ਼ਾਮਲ ਹੋਏਗੀ ਰੈਲੀ ਦੇ ਵਿੱਚ?
ਸਿੱਧੂ ਸਾਹਿਬ ਨੇ ਵੀ ਜਿਹੜਾ ਆਪਦੀ ਫੇਸਬੁੱਕ ਤੇ ਬੇਨਤੀ ਕੀਤੀ ਸੀ, ਅਸੀਂ ਵੀ ਜਿਹੜੀ ਕੀਤੀ ਸੀ, ਅਸੀਂ ਸਾਰਿਆਂ ਨੂੰ ਕੀਤਾ ਔਰ ਤੁਸੀਂ ਇਹ ਦੇਖ ਲਓ, ਆਹ ਸਾਰੀ ਕਾਂਗਰਸ ਹੀ ਬੈਠੀ ਹੈ, ਇਹ ਸਾਰੇ ਸ਼ਾਮਲ ਹੋਣ।
ਜ਼ਿਲ੍ਹਾ ਪ੍ਰਧਾਨ ਦੀ
ਇਕੱਲੇ ਇਕੱਲੇ ਜੀ, ਇਕੱਲੇ ਇਕੱਲੇ।
ਬਾਈਕਾਟ ਕਰ ਚੁੱਕੀ ਹੈ।
ਹਾਂਜੀ।
ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ ਇਸ ਰੈਲੀ ਦਾ ਬਾਈਕਾਟ ਕੀਤਾ, ਸਾਡਾ ਇਸ ਰੈਲੀ ਨਾਲ ਕੋਈ ਲੈਣਾ ਦੇਣਾ ਨਹੀਂ।
ਤੁਸੀਂ ਬਾਈ ਜੀ ਇੱਕੀ ਤਰੀਕ ਨੂੰ ਆਉਣਾ ਹੈ, ਇੱਕੀ ਤਰੀਕ ਨੂੰ ਆ ਕੇ ਤੁਸੀਂ ਦੇਖਣਾ ਕਿ ਕਿੰਨੇ ਕੁ ਕਾਂਗਰਸੀ ਉੱਥੇ ਆਏ ਆ। ਹਰ ਪਿੰਡ ਦਾ ਸਰਪੰਚ, ਹਰ ਪਿੰਡ ਦਾ ਪੰਚਾਇਤ ਮੈਂਬਰ, ਨੰਬਰਦਾਰ, ਸਮੁੱਚੇ ਜ਼ਿਲ੍ਹੇ ਚੋਂ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਸਾਰੇ ਉੱਥੇ ਹੋਣਗੇ, ਤੁਹਾਡੇ ਸਾਹਮਣੇ ਉਜਾਗਰ ਹੋ ਜੂ ਗੱਲ।
ਜ਼ਿਲ੍ਹਾ ਪ੍ਰਧਾਨ ਨਾਲ ਸਰ ਗੱਲ ਹੋਈ, ਕਿੰਨੇ ਕੁ ਵਰਕਰ ਆਣਗੇ, ਜ਼ਿਲ੍ਹਾ ਪ੍ਰਧਾਨ ਪਹੁੰਚਣਗੇ?
ਅਸੀਂ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਵੀ ਸੱਦਿਆ ਹੀ, ਜ਼ਰੂਰ ਪਹੁੰਚਣਗੇ।
ਪਰਸੋਂ ਆ-
ਕਈ ਕਈ ਕਾਂਗਰਸੀ ਜਿਹੜੇ ਕਾਰਜਕਰਤਾ ਉਹ ਕਹਿ ਰਹੇ ਆ ਸਾਨੂੰ ਹਾਈ ਕਮਾਂਡ ਤੋਂ ਕੋਈ ਇਸ ਤਰ੍ਹਾਂ ਦੀ ਰੈਲੀ ਦਾ ਕੋਈ ਮੈਸੇਜ ਨਹੀਂ ਆਇਆ।
ਹਾਈ ਕਮਾਂਡ ਦਾ ਬਾਈ ਜੀ ਹੁਕਮ ਸਾਨੂੰ ਵੀ ਨਹੀਂ ਕੋਈ ਆਇਆ। ਅਸੀਂ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋ ਕੇ ਇਹ ਇਹਨੂੰ ਆਰਗੇਨਾਈਜ਼ ਵੀ ਕਰ ਰਹੇ ਹਾਂ, ਸਿੱਧੂ ਸਾਹਿਬ ਨੂੰ welcome ਵੀ ਕਰ ਰਹੇ ਹਾਂ ਤੇ ਸਿੱਧੂ ਸਾਹਿਬ ਦੇ ਨਾਲ ਹੋਰ ਵੀ ਕਾਂਗਰਸ ਦੇ ਬਹੁਤ ਸਰਕਰਦਾ ਆਗੂ ਜਿਹੜੇ ਵੱਡੇ ਲੀਡਰ ਨੇ, ਉਹ ਵੀ ਆਉਣਗੇ।
ਇਹ ਸਰ
ये सिद्धू साहब के साथ मोगा का प्यार ये कैसा है? सौ करोड़ अनाउंस करके गए थे जब मंत्री थे, आज तक फूटी कौड़ी नहीं मिली।
सिद्धू साहब उसके बाद मंत्री रहे ही नहीं।
नहीं नहीं, उस समय के काफी बाद तक रहे थे, वो तो बाद में।
वो क्यों नहीं दी, वो तो सिद्धू साहब बता सकते, वो आएंगे परसों, ਆਪਾਂ ਉਹਨਾਂ ਨੂੰ ਪੁੱਛ ਲਾਂਗੇ।
ਸਿੱਧੂ ਸਾਹਿਬ,
ਜਿਹੜੀ ਅੱਜ ਦੀ ਸਾਡੇ ਮੁੱਦੇ ਵਾਲੀ ਗੱਲ ਆ, ਉਹ ਸਾਨੂੰ ਦੱਸੋ।
ਐਮਐਲਏ ਸਾਹਿਬ, ਕੋਈ ਲੱਗਦਾ ਨਹੀਂ ਕਿ ਕਾਂਗਰਸ ਜਿਹੜੀ ਹੈ ਦੋ ਧੜਿਆਂ 'ਚ ਬਣ ਚੁੱਕੀ ਹੈ?
जिस समय आपका कार्यक्रम चल रहा
ਇਸ ਤੋਂ ਬਾਅਦ ਵੀ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕਾਕਾ ਲੋਹਗੜ੍ਹ, ਮਾਲਵਿਕਾ ਸੂਦ ਹੋਰਾਂ ਵੱਲੋਂ ਰੱਖੀ ਗਈ ਹੈ ਸਰ।
ਤੁਸੀਂ ਉੱਥੇ ਵੀ ਜਾ ਕੇ ਦੇਖ ਲਓ ਜੀ ਕਿ ਕੌਣ ਆਊਗਾ।
ਸਾਨੂੰ ਤਾਂ ਬਿਲਕੁਲ ਨਹੀਂ ਲੱਗਦਾ ਵੀ ਦੋ ਧੜਿਆਂ 'ਚ ਵੰਡੀ ਗਈ। ਅਸੀਂ ਤਾਂ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰਦੇ ਹਾਂ। ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋਏਗੀ। ਤੁਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਉਹ ਪਰਸੋਂ ਸੰਡੇ ਨੂੰ, ਐਤਵਾਰ ਨੂੰ ਗਿਆਰਾਂ ਤੋਂ ਦੋ ਦਰਸ਼ਨ ਦੇਣੇ ਆ। ਤੁਸੀਂ ਉੱਥੇ ਕਵਰੇਜ ਵੀ ਕਰਨੀ ਹੈ, ਤੁਹਾਨੂੰ ਪਤਾ ਲੱਗ ਜੂ ਵੀ ਕਿੰਨੀ ਕਾਂਗਰਸ ਆਉਂਦੀ ਹੈ।
ਇਹ ਸਭ ਲੱਗ ਨਹੀਂ ਰਿਹਾ ਕਿ ਕਾਰਜਕਰਤਾ ਦੁਚਿੱਤੀ ਦੇ ਵਿੱਚ ਨੇ।
ਜੇ ਕਾਂਗਰਸ ਨਹੀਂ ਆਊਗੀ, ਅਸੀਂ ਅਸੀਂ ਕਾਂਗਰਸ 'ਚ ਆ ਨਾ, ਤੇ ਜੇ ਕਾਂਗਰਸ ਨਾ ਆਊਗੀ ਤਾਂ ਅਸੀਂ ਰੈਲੀ ਕਿਹਦੇ ਨਾਲ ਕਰਾਂਗੇ?
ये उसी दिन शहर में एक बहुत बड़ी रथ यात्रा निकलने वाली है। क्या आपको लगता नहीं है कि उस बीच में ठीक है रैली का समय?
नहीं, वो जब तक यात्रा का काम शुरू होना उस वक्त तक हम भी उनमें उनमें ज्वाइन कर लेंगे।
सर, यात्रा और यात्रा और रैली का सेम टाइम है, दोनों का ग्यारह से दो सेम टाइम है।
सेम टाइम है जो करेंगे, शाम को पाँच छः बजे तक खत्म होना है।
यात्रा छः तक खत्म होगी ना, तो हम भी उसमें शामिल हो जाएंगे। हम तो एक डेढ़ बजे ख़त्म कर देंगे।
ਸਰ, ਹਲਕਾ ਇੰਚਾਰਜ ਕਹਿ ਰਹੀ ਹੈ ਕਿ ਵੀ ਪਾਰਟੀ ਤੋਂ ਬਾਹਰਲੇ ਬੰਦੇ ਰੈਲੀ ਕਰ ਰਹੇ ਆ।
ਰੋਣੀ ਥੱਲੇ, ਰੋਣੀ ਥੱਲੇ, ਰੋਣੀ ਥੱਲੇ, ਰੋਣੀ ਥੱਲੇ।
ਹਲਕਾ ਇੰਚਾਰਜ ਦਾ ਕਨਸੈਪਟ ਹੀ ਹੈ ਨਹੀਂ ਕਾਂਗਰਸ 'ਚ।
ਤੁਸੀਂ ਦੱਸੋ, ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਕਾਂਗਰਸ ਪਾਰਟੀ ਦੇ ਵਿੱਚ ਕੋਈ ਹਲਕਾ ਇੰਚਾਰਜ ਦੀ ਪੋਸਟ ਨਹੀਂ।
ਕਾਂਗਰਸ ਦਾ ਸੰਵਿਧਾਨ ਦੇਖ ਲਓ।
ਕਾਂਗਰਸ ਦੇ ਸੰਵਿਧਾਨ ਦੇਖ ਲਓ, ਕਾਂਗਰਸ ਦੀਆਂ ਨੀਤੀਆਂ ਪੜ੍ਹ ਲਓ ਕਿ ਕਾਂਗਰਸ ਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ ਹੁੰਦਾ। ਤੁਸੀਂ ਦੱਸੋ, ਅਸੀਂ ਜਿਹੜੇ ਇੱਥੇ ਸਾਰੇ ਬੈਠੇ ਅਸੀਂ ਕਾਂਗਰਸੀ ਨਹੀਂ? ਤੇ ਅਸੀਂ ਰੈਲੀ ਕਰ ਰਹੇ ਹਾਂ, ਆਰਗੇਨਾਈਜ਼ ਕਰ ਰਹੇ ਹਾਂ, ਤੇ ਕਾਂਗਰਸ ਹੀ ਆਰਗੇਨਾਈਜ਼ ਕਰ ਰਹੀ ਹੈ।
ਹੋਰ ਕਿਹੜੀ ਲੀਡਰਸ਼ਿਪ ਆ ਰਹੀ ਹੈ ਜੀ ਇਸ ਤੋਂ ਇਲਾਵਾ, ਸਿੱਧੂ ਸਾਹਿਬ ਤੋਂ ਇਲਾਵਾ ਕਿਹੜੇ ਕਿਹੜੇ ਲੀਡਰ ਆ ਰਹੇ ਨੇ? ਪੰਜਾਬ ਪ੍ਰਧਾਨ ਆ ਰਹੇ ਨੇ ਜਾਂ ਕੁਝ ਹੋਰ ਆ ਰਹੇ ਨੇ?
ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਹੈ ਉਹ ਤਕਰੀਬਨ ਸਾਰਿਆਂ ਨੂੰ ਦਿੱਤਾ, ਸਮੁੱਚੀ ਕਾਂਗਰਸ ਨੂੰ। ਹੁਣ ਉਹਦੇ 'ਚ ਕੌਣ ਆਉਂਦਾ ਇਹ ਸਮਾਂ ਹੀ ਦੱਸੇਗਾ।
ਸਰ।
ਡੀਪੀ ਭਾਜੀ
ਇੱਕੀ ਤਰੀਕ ਨੂੰ ਉਹਦੇ ਸੰਬੰਧ ਦੇ ਵਿੱਚ ਜਿਹੜੀ ਕਾਨਫਰੰਸ ਹੈ।
ਧਰਮਪਾਲ ਜੀ, ਜਿਵੇਂ ਫਾਦਰ ਸਾਹਿਬ ਨੇ ਕਿਹਾ ਕਿ ਐਮਐਲਏ ਸਾਹਿਬ ਨੇ ਕਿ ਹਲਕਾ ਇੰਚਾਰਜ ਦੀ ਪੋਸਟ ਜਿਹੜੀ ਆ ਸੰਵਿਧਾਨ ਦੇ ਅਕੋਰਡਿੰਗ ਹੁੰਦੀ ਨਹੀਂ, ਤੁਸੀਂ ਵੀ ਨਾਲ ਬੋਲ ਰਹੇ ਸੀਗੇ। ਇਹ ਸਰ ਮਾਲਵਿਕਾ ਸੂਦ ਹੋਰਾਂ ਨੇ ਵੀ ਕਿਹਾ ਵੀ ਫੋਟੋਜ਼ ਜਿਹੜੀਆਂ ਲੱਗੀਆਂ ਨੇ ਬਿਨਾਂ ਪੁੱਛੇ ਲਾਈਆਂ, ਇਸ ਤਰ੍ਹਾਂ ਦੀ ਵੀ ਗੱਲਬਾਤ ਜਿਹੜੀ ਉੱਠ ਕੇ ਆਈ ਸੀਗੀ ਸਾਹਮਣੇ। ਕੀ ਹੈ ਸਰ ਪੂਰਾ ਮਸਲਾ, ਕਿਸ ਤਰ੍ਹਾਂ ਦੀ ਜਿਹੜੀ ਹੈ ਕਾਂਗਰਸ ਦੀ ਚੱਲ ਰਹੀ ਹੈ ਅੰਦਰ ਅਤੇ ਮੋਗਾ 'ਚ?
ਦੇਖੋ ਭਾਈ ਸਾਹਿਬ, ਇੱਕੀ ਤਰੀਕ ਨੂੰ, ਇੱਕੀ ਜਨਵਰੀ ਨੂੰ ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋ ਰਹੀ ਹੈ। ਜਿਹੜੇ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਸੂਬੇ ਦੇ, ਸਰਦਾਰ ਨਵਜੋਤ ਸਿੰਘ ਸਿੱਧੂ, ਉਹ ਸ਼ਮੂਲੀਅਤ ਕਰ ਰਹੇ ਉਹਦੇ 'ਚ। ਉਹਨਾਂ ਨਾਲ ਹੋਰ ਵੀ ਕਈ ਸੀਨੀਅਰ ਆਗੂਆਂ ਦੇ ਆਉਣ ਦੀ ਉਮੀਦ ਹੈ ਜਿਹੜੇ ਕਿ ਉਹਨਾਂ ਦੇ ਨਾਲ ਆਉਣਗੇ। ਔਰ ਦੂਸਰੀ ਗੱਲ ਰਹੀ ਹਲਕਾ ਇੰਚਾਰਜ ਦੀ, ਇਹ ਕੋਈ ਮੈਂ ਵਿਅਕਤੀਗਤ ਤੌਰ ਤੇ ਨਹੀਂ ਕਹਿੰਦਾ, ਕੋਈ ਮੇਰੀ ਬਣਾਈ ਹੋਈ ਗੱਲ ਨਹੀਂ ਗੀ। ਤੁਸੀਂ ਕਾਂਗਰਸ ਦਾ ਸੰਵਿਧਾਨ ਪੜ੍ਹ ਕੇ ਦੇਖ ਸਕਦੇ ਹੋ, ਇੰਟਰਨੈਟ ਤੇ ਤੁਹਾਨੂੰ ਮਿਲ ਜੂਗਾ, ਉਹਦੀ ਪੀਡੀਐਫ ਫਾਈਲ ਡਾਊਨਲੋਡ ਕਰ ਲਓ। ਕਾਂਗਰਸ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ ਹੁੰਦੀ। ਔਰ ਜਿਹੜਾ ਬੰਦਾ ਕਾਂਗਰਸ ਨੂੰ ਪਿਆਰ ਕਰਦਾ, ਕਾਂਗਰਸ ਨਾਲ ਜੁੜਿਆ, ਇਹ ਸਾਡੇ ਪ੍ਰਧਾਨ ਸਾਹਿਬ ਤੇ ਕਾਂਗਰਸ ਦੇ ਹੋਰ ਆਲਾ ਆਗੂ ਵੀ ਕਹਿ ਚੁੱਕੇ ਆ ਵੀ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਵੀ ਇਕੱਠ ਕਰ ਸਕਦਾ, ਕੋਈ ਵੀ ਕੰਮ ਕਰ ਸਕਦਾ ਤੇ ਕੋਈ ਵੀ ਰੈਲੀ ਕਰ ਸਕਦਾ। ਇਸ ਗੱਲ ਤੇ ਉਹ ਬਹੁਤ ਸਪਸ਼ਟ ਬਿਆਨ ਦੇ ਚੁੱਕੇ ਨੇ। ਔਰ ਜਿੱਥੋਂ ਤੱਕ ਇਸ ਤੋਂ ਇਲਾਵਾ ਗੱਲ ਹੈ, ਸਾਨੂੰ ਕਾਂਗਰਸ ਦੇ ਦਫ਼ਤਰੋਂ, ਹਾਈ ਕਮਾਂਡ ਤੋਂ, ਦਿੱਲੀਓਂ ਜਾਂ ਚੰਡੀਗੜ੍ਹੋਂ ਕੋਈ ਐਸਾ ਮੈਸੇਜ ਨਹੀਂ ਲੱਗਿਆ ਵੀ ਤੁਸੀਂ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਜਾਂ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਕੰਮ ਨਹੀਂ ਕਰਨਾ ਜਾਂ ਤੁਸੀਂ ਇਕੱਠ ਨਹੀਂ ਕਰ ਸਕਦੇ। ਜਿਹੜੇ ਲੋਕ ਇੱਥੇ ਬੈਠੇ ਨੇ, ਸਾਡੇ ਸਾਬਕਾ ਮੇਅਰ ਸਨ ਭੈਣ ਜੀ ਨਿਕਿਤਾ ਭੱਲਾ ਜੀ, ਉਹਨਾਂ ਦੇ ਹਸਬੈਂਡ ਭੱਲਾ ਸਾਹਿਬ ਇੱਥੇ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਬੈਠੇ ਨੇ, ਚੀਮਾ ਸਾਹਿਬ ਸਾਡੇ ਬਹੁਤ ਸੀਨੀਅਰ ਆਗੂ ਨੇ, ਉਹ ਬੈਠੇ ਨੇ। ਪਿਛਲੇ ਇਲੈਕਸ਼ਨਾਂ 'ਚ ਕਾਂਗਰਸ ਦੀ ਖਾਤਰ ਬਹੁਤ ਜਦੋਜਹਿਦ ਕੀਤੀ, ਮਿਹਨਤ ਕੀਤੀ, ਸਰਦਾਰ ਬਲਬੀਰ ਸਿੰਘ ਤੂਰ ਬੈਠੇ ਨੇ। ਸਾਡੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪ੍ਰਧਾਨ ਨੇ ਔਰ ਕਾਂਗਰਸ ਦੇ ਜਿੰਨੇ ਸਰਪੰਚ ਨੇ ਉਹ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ ਬਾਈ ਸਿਮਰਜੀਤ ਸਿੰਘ ਜੀ ਰਿੱਕੀ ਸਾਹਿਬ। ਸਾਡੇ ਮਹਿਲਾ ਕਾਂਗਰਸ ਚੋਂ ਭੈਣ ਜੀ ਬੈਠੇ ਨੇ ਰਵਿੰਦਰ ਬਜਾਜ ਜੀ, ਇਹ ਬੈਠੇ ਆ, ਸੂਦ ਸਾਹਿਬ ਬੈਠੇ ਆ। ਇਹ ਸਾਰੇ ਤਮਾਮ ਉਹ ਲੋਕ ਨੇ ਜਿਹੜੇ ਵੱਖ-ਵੱਖ ਸਮਿਆਂ ਤੇ ਕਾਂਗਰਸ ਦੇ ਅਹੁਦੇਦਾਰ ਵੀ ਰਹੇ ਨੇ ਔਰ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੰਮ ਵੀ ਕਰਦੇ ਰਹੇ ਨੇ। ਇਹ ਆਪਦੇ ਆਪ 'ਚ ਕਾਂਗਰਸੀ ਹੈ।
ਤੇ ਪੀਪੀਸੀ ਮੈਂਬਰ ਜਿਹੜੇ ਕਹਿ ਰਹੇ ਨੇ, ਕਹਿੰਦੇ ਸਿੱਧੂ ਸਾਹਿਬ ਦੀ ਪਰਸਨਲ ਰੈਲੀ ਹੈ, ਇਹਦੇ ਨਾਲ ਕਾਂਗਰਸ ਦਾ ਕੋਈ ਲੈਣਾ ਦੇਣਾ ਨਹੀਂ।
ਭਾਈ ਸਾਹਿਬ, ਉਹ ਉਹੀ ਜਾਣਨ ਉਹ ਕਿਉਂ ਕਹਿੰਦੇ ਨੇ, ਉਹਦਾ ਸਪਸ਼ਟੀਕਰਨ ਤਾਂ ਉਹੀ ਦੇ ਸਕਦੇ ਨੇ।
ਤੁਹਾਨੂੰ ਲੱਗ ਰਿਹਾ ਕਿ ਲੋਕਲ ਲੀਡਰਸ਼ਿਪ ਹੈ ਜਿਹੜੀ ਉਹ,
ਔਰ ਮੈਨੂੰ ਤਾਂ ਇੱਕ ਸਮਾਂ ਸੀ ਜਦੋਂ ਇਹ ਸਾਰੇ ਬੰਦੇ ਸਿੱਧੂ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸੀਗੇ, ਤੇ ਉਹ ਇਹ ਬਿਆਨ ਕਿਉਂ ਦਿੰਦੇ ਆ, ਉਹ ਤਾਂ ਉਹਦਾ ਸਪਸ਼ਟੀਕਰਨ ਉਹੀ ਦੇ ਸਕਦੇ ਨੇ।
ਤੇ ਲੱਗਦਾ ਲੋਕਲ ਲੀਡਰਸ਼ਿਪ ਜਿਹੜੀ ਹੈ ਰੈਲੀ ਦੇ ਵਿੱਚ ਸ਼ਾਮਲ ਹੋਏਗੀ?
ਬਿਲਕੁਲ ਹੋਏਗੀ ਜੀ, ਲੀਡਰਸ਼ਿਪ ਲੋਕ ਵਰਕਰਾਂ ਨਾਲ ਹੀ ਹੁੰਦੀ ਹੈ।
ਇਨਵੀਟੇਸ਼ਨ
ਗੱਲ ਗੱਲ ਹੋਈ
ਵਰਕਰ
ਇਨਵੀਟੇਸ਼ਨ ਦਿੱਤੇ ਸਰ ਤੁਸੀਂ ਵਿਅਕਤੀਗਤ ਤੌਰ
ਤੁਹਾਡੀ ਕਿਸੇ ਨਾਲ?
ਇਨਵੀਟੇਸ਼ਨ ਦੇਖੋ, ਜਿਹੜੇ ਤੁਸੀਂ ਫੋਟੋ ਦੀ ਗੱਲ ਕੀਤੀ ਸੀ ਪਹਿਲਾਂ, ਮੈਂ ਉਹ ਵੀ ਸਪਸ਼ਟ ਕਰ ਦਿਆਂ। ਇਹ ਜਿਹੜਾ ਫੋਟੋ ਲੱਗੀ ਹੈ ਕਿਸੇ ਦੀ, ਕਿਸੇ ਵੀ ਵਿਅਕਤੀ ਦੀ, ਉਹ ਸਿੱਧੂ ਸਾਹਿਬ ਕੰਨੀਓਂ ਲਾਈ ਗਈ ਹੈ। ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲਸ ਨੇ ਜਿਹੜੇ, ਤੇ ਖਾਸ ਤੌਰ ਤੇ ਫੇਸਬੁੱਕ ਆ, ਉਹਦੇ ਤੇ ਇੱਕੀ ਦੀ ਰੈਲੀ ਦਾ ਆਪਦਾ ਪੋਸਟਰ ਜਾਰੀ ਕੀਤਾ ਸੀ। ਉਹ ਹੁਣ ਉਹਨਾਂ ਨੇ ਕਿਹਦੀ ਫੋਟੋ ਲਾਈ ਹੈ, ਕਿਹਦੀ ਨਹੀਂ ਲਾਈ, ਉਹਦੇ ਤੇ ਜਿਹੜਾ ਸਪਸ਼ਟੀਕਰਨ ਹੈ ਜਾਂ ਬਿਆਨ ਹੈ, ਸਫਾਈ ਹੈ, ਉਹ ਸਿੱਧੂ ਸਾਹਿਬ ਹੀ ਦੇ ਸਕਦੇ। ਉਹ ਪਰਸੋਂ ਆਉਣਗੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ।
ਤੁਹਾਡੇ ਵੱਲੋਂ ਸਰ ਆਰਗੇਨਾਈਜ਼ ਕੀਤਾ ਜਾ ਰਿਹਾ ਸਾਰਾ ਕੁਝ ਇਹ, ਪਰ ਤੁਸੀਂ ਇਨਵੀਟੇਸ਼ਨ ਦਿੱਤਾ ਲੋਕਲ ਲੀਡਰਸ਼ਿਪ ਤੋਂ ਕਿਸੇ ਨੂੰ?
ਭਾਈ ਸਾਹਿਬ, ਸਾਡੇ ਕੋਲੇ ਰੈਲੀ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਹੈ। ਰੈਲੀ 'ਚ ਜਿਹੜਾ ਇਨਵੀਟੇਸ਼ਨ ਹੈ ਉਹ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ ਤਮਾਮ ਕਾਂਗਰਸ ਦੇ ਵਰਕਰਾਂ ਨੂੰ, ਤਮਾਮ ਕਾਂਗਰਸ ਦੇ ਲੀਡਰਾਂ ਨੂੰ ਦਿੱਤਾ ਜਾ ਚੁੱਕਿਆ ਹੈ।
ਕੋਈ ਲ- ਰੈਲੀ ਨੂੰ ਲੈ ਕੇ ਕੋਈ ਅ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਲੋਕਲ ਲੀਡਰਸ਼ਿਪ ਨਾਲ?
ਮੇਰੀ ਤਮਾਮ ਕਾਂਗਰਸ ਦੇ ਵਰਕਰਾਂ ਨਾਲ ਗੱਲ ਹੋਈ ਹੈ, ਜਿਹੜੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ, ਮੌਜੂਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਤੰਗ ਨੇ। ਤੁਸੀਂ ਵੇਖਿਆ, ਤੁਸੀਂ ਪੱਤਰਕਾਰ ਭਾਈਚਾਰਾ ਹੋ, ਕਿ ਕਿਸ ਤਰੀਕੇ ਨਾਲ ਆਏ ਦਿਨ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ। ਇੱਕ ਪੰਜਾਬ ਪੁਲਿਸ ਦਾ ਡੀਐਸਪੀ ਹੈ, ਉਹਦਾ ਕਤਲ ਹੋ ਜਾਂਦਾ। ਆਪ ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਕੁਛ ਦੂਰੀ ਤੇ ਹੀ ਤੁਸੀਂ ਤੁਹਾਨੂੰ ਯਾਦ ਹੋਊਗਾ ਵਾਰਦਾਤਾਂ ਸੁਪਰ ਸ਼ਾਈਨ ਵਾਲੀ ਜਿਹੜੀ ਹੋਈ ਹੈ, ਜਿਹਨੇ ਸਾਰੇ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ ਸੀ। ਇਹ ਐਸੀਆਂ ਹਰ ਸ਼ਹਿਰ, ਹਰ ਮੁਹੱਲੇ 'ਚ, ਕਸਬੇ 'ਚ ਵਾਰਦਾਤਾਂ ਹੋ ਰਹੀਆਂ। ਲਾਅ ਐਂਡ ਆਰਡਰ the situation ਹੈ ਜਿਹੜੀ ਇਹ ਡੇ ਬਾਈ ਡੇ ਵਿਗੜਦੀ ਜਾ ਰਹੀ ਹੈ। ਉਹਨਾਂ ਗੱਲਾਂ ਨੂੰ ਉਜਾਗਰ ਕਰਨ ਵਾਸਤੇ ਔਰ ਜਿਹੜੀਆਂ ਗੱਲਾਂ ਕਰਕੇ ਇਹਨਾਂ ਨੇ ਸਰਕਾਰ ਬਣਾਈ, ਪਿੱਛੇ ਹੜ੍ਹ ਆਏ, ਹੜ੍ਹਾਂ 'ਚ ਵੀ ਝੂਠਾ ਵਾਅਦਾ ਕੀਤਾ ਕਿ ਅਸੀਂ ਜਾਨਵਰਾਂ ਜਿਹੜੇ ਹੈਗੇ ਆ, ਬੱਕਰੀਆਂ ਜਾਂ ਮੱਝਾਂ ਮਰ ਗਈਆਂ, ਉਹਦਾ ਵੀ ਬੀਮਾ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਹੋਰ ਝੂਠੇ ਵਾਅਦੇ ਕੀਤੇ, ਲਾਰੇ ਲਾਏ ਵੀ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਦੇਵਾਂਗੇ। ਇਹ ਤਮਾਮ ਜਿਹੜੀਆਂ ਗੱਲਾਂ ਹੈ, ਜਿਹੜਾ ਪੰਜਾਬ ਦੇ ਲੋਕਾਂ ਨਾਲ ਧਰੋਹ ਕੀਤਾ, ਵਿਸ਼ਵਾਸਘਾਤ ਕੀਤਾ, ਉਹਨੂੰ ਉਜਾਗਰ ਕਰਨ ਵਾਸਤੇ ਤੇ ਕਾਂਗਰਸ ਨੂੰ ਤਕੜਾ ਕਰਨ ਵਾਸਤੇ ਰੈਲੀ ਹੋ ਰਹੀ ਹੈ।
ਸਰ, ਹਾਈ ਕਮਾਂਡ ਤਾਂ ਅ, ਹੱਥ ਮਿਲਾਉਣ ਜਾ ਰਹੀ ਆ ਆਪ ਦੇ ਨਾਲ। ਆਪਾਂ ਕਹਿ ਰਹੇ ਹਾਂ ਵੀ ਉਹਨਾਂ ਨੇ ਐਂ ਕੀਤਾ ਜਾਂ ਕੀਤਾ।
ਕੀ ਕੀਤਾ?
ਵੀ ਤੁਸੀਂ ਕਹਿ ਰਹੇ ਆ ਨਾ ਵੀ ਅ, ਮੁਰਗੀਆਂ ਦਾ ਮੁਆਵਜ਼ਾ ਦੇਣਗੇ, ਫਲਾਨਾ ਦੇਣਗੇ, ਭੱਜ ਗਈ ਆਮ ਆਦਮੀ ਪਾਰਟੀ, ਪਰ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਉਹਨਾਂ ਨਾਲ ਗੱਠਬੰਧਨ ਦੀ ਤਿਆਰੀ।
ਭਾਈ ਸਾਹਿਬ, ਉਹਦਾ ਜਵਾਬ ਤਾਂ ਸੀਨੀਅਰ ਲੀਡਰਸ਼ਿਪ ਹੀ ਦੇਊਗੀ, ਪਰ ਤੁਸੀਂ ਆਏ ਦਿਨ ਅਖਬਾਰਾਂ 'ਚ ਤੇ ਮੀਡੀਆ 'ਚ ਵੇਖਿਆ ਹੋਣਾ ਬਈ ਝਾੜੂ ਦੇ ਆਗੂ ਤੇ ਲੀਡਰ ਇਹ ਚਾਹੁੰਦੇ ਆ ਵੀ ਸਾਡਾ ਕਾਂਗਰਸ ਨਾਲ ਸਮਝੌਤਾ ਹੋ ਜਾਏ, ਪਰ ਕਿਸੇ ਕਾਂਗਰਸ ਦੇ ਲੀਡਰ ਦਾ ਐਸਾ ਬਿਆਨ ਨਹੀਂ ਆ ਵੀ ਅਸੀਂ ਝਾੜੂ ਨਾਲ ਸਮਝੌਤਾ ਕਰਨ ਜਾ ਰਹੇ ਹਾਂ।
ਪਰ ਸਿੱਧੂ ਸਾਹਿਬ ਤਾਂ ਕਹਿੰਦੇ ਆ ਕਿ ਸਮਝੌਤਾ ਹੋਣਾ ਚਾਹੀਦਾ ਜੀ।
ਸਿੱਧੂ ਸਾਹਿਬ ਇਹ ਨਹੀਂ ਕਹਿੰਦੇ ਵੀ ਸਮਝੌਤਾ ਹੋਣਾ ਚਾਹੀਦਾ। ਜੋ ਗੱਲ ਸਿੱਧੂ ਸਾਹਿਬ ਕਹਿੰਦੇ ਮੈਂ ਸਪਸ਼ਟ ਕਰ ਚੁੱਕਿਆ ਵੀ ਪਰਸੋਂ ਤੁਸੀਂ ਸਿੱਧੂ ਸਾਹਿਬ ਨੂੰ ਪੁੱਛ ਸਕਦੇ ਹੋ, ਪਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਸਿੱਧੂ ਸਾਹਿਬ ਇਹ ਕਹਿ ਚੁੱਕੇ ਨੇ, ਸਿੱਧੂ ਸਾਹਿਬ ਨੇ ਜਿੰਨੀਆਂ ਰੈਲੀਆਂ ਕੀਤੀਆਂ, ਚਾਹੇ ਉਹ ਮਹਿਰਾਜ ਕੀਤੀ ਹੈ, ਚਾਹੇ ਉਹ ਹੁਸ਼ਿਆਰਪੁਰ ਕੀਤੀ ਹੈ, ਚਾਹੇ ਉਹ ਕੋਟ ਸ਼ਮੀਰ ਕੀਤੀ ਹੈ, ਉਦੋਂ ਪਹਿਲਾਂ ਪੰਚਾਇਤ ਯੂਨੀਅਨ ਵਾਲਿਆਂ ਨੇ ਉਹਨਾਂ ਨੂੰ ਸੱਦਿਆ ਸੀ ਸੰਗਰੂਰ, ਉੱਥੇ ਬਹੁਤ ਵਿਸ਼ਾਲ ਇਕੱਠ ਹੋਇਆ ਸੀ। ਉੱਥੇ ਵੀ ਸਿੱਧੂ ਸਾਹਿਬ ਆਪਦਾ ਸਟੈਂਡ ਸਪਸ਼ਟ ਕਰ ਚੁੱਕੇ ਆ ਵੀ ਜਿਹੜੀ ਮੌਜੂਦਾ ਸਰਕਾਰ ਹੈ ਇਹ ਫੇਲ ਹੋ ਚੁੱਕੀ ਹੈ। ਇਹ ਗੱਲਾਂ ਸਿੱਧੂ ਸਾਹਿਬ ਸਪਸ਼ਟ ਕਰ ਚੁੱਕੇ ਆ। ਪਰ ਸਿੱਧੂ ਸਾਹਿਬ ਇਹ ਜ਼ਰੂਰ ਕਹਿੰਦੇ ਆ ਬਈ ਜਿੱਥੇ ਦੇਸ਼ ਦਾ ਇਲੈਕਸ਼ਨ ਹੈ ਉੱਥੇ ਜਿਹੜੀਆਂ ਪਾਰਟੀਆਂ ਸਮਾਜ ਨੂੰ ਤੋੜਨ ਦਾ ਕੰਮ ਕਰ ਰਹੀਆਂ, ਉਹਨਾਂ ਨੂੰ ਹਰਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਜਿਨ੍ਹਾਂ ਦੀ ਵਿਚਾਰਧਾਰਾ ਰਲਦੀ ਹੈ ਜਾਂ ਕਿਸੇ ਮੁੱਦੇ ਤੇ ਏਜੰਡੇ ਤੇ ਉਹ ਇਕੱਠੀਆਂ ਹੋ ਸਕਦੀਆਂ, ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਇਹ ਗੱਲ ਉਹ ਕਹਿੰਦੇ ਆ, ਨਾ ਕਿ ਉਹ ਕੇਵਲ ਤੇ ਕੇਵਲ ਵਿਅਕਤੀਗਤ ਤੌਰ ਤੇ ਕਹਿ ਲਓ ਜਾਂ ਸਿੰਗਲ ਆਊਟ ਕਰਕੇ ਉਹ ਆਮ ਆਦਮੀ ਪਾਰਟੀ ਦਾ ਨਾਂ ਨਹੀਂ ਲੈਂਦੇ।
ਜਿਹੜੀ ਰੈਲੀ ਹੋ ਰਹੀ ਹੈ ਜੀ ਪਰਸੋਂ ਬਾਈ ਇੱਕੀ ਤਰੀਕ ਨੂੰ, ਇਹ ਰਿਪਰੈਜ਼ੈਂਟੇਟਿਵ ਮੋਗਾ ਜ਼ਿਲ੍ਹਾ ਕਰ ਰਿਹਾ ਜਾਂ ਕੱਲਾ ਨਿਹਾਲ ਸਿੰਘ ਵਾਲਾ ਹਲਕਾ ਕਰ ਰਿਹਾ?
ਹਾਂਜੀ, ਨਹੀਂ ਜੀ, ਨਹੀਂ, ਇਹ ਸਾਰੇ ਜ਼ਿਲ੍ਹੇ ਦੀ ਰੈਲੀ ਹੈ ਜਿਹਦੇ 'ਚ ਬਹੁਤ ਵੱਡਾ ਜਿਹੜਾ ਯੋਗਦਾਨ ਉਹ ਮੋਗਾ ਵਿਧਾਨ ਸਭਾ ਹਲਕਾ ਪਾਊਗਾ, ਔਰ ਉਹ ਗੱਲ ਤੁਹਾਨੂੰ ਸਪਸ਼ਟ ਹੋ ਜਾਣੀ ਚਾਹੀਦੀ ਹੈ। ਜਿੰਨੇ ਸ਼ਹਿਰ ਵੀ ਪਾਊਗਾ, ਵਿਧਾਨ ਸਭਾ ਹਲਕਾ ਪਾਊ, ਜਿੰਨੇ ਲੋਕ ਇਹ ਖੜ੍ਹੇ ਆ ਇਹ ਮੋਗਾ ਵਿਧਾਨ ਸਭਾ ਹਲਕੇ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ। ਔਰ ਬਾਕੀ ਉਹਦੇ 'ਚ ਇਹ ਆ, ਦੇਖੋ ਜੀ, ਜਿੰਨੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ, ਪਹਿਲੀ ਗੱਲ।
ਮੋਗਾ ਦੀ
ਦੂਜੀ ਗੱਲ, ਸਰਦਾਰ ਨਵਜੋਤ ਸਿੰਘ ਸਿੱਧੂ ਦੇ ਵਿਚਾਰ ਸੁਣਨਾ ਚਾਹੁੰਦੇ ਆ, ਉਹ ਭਾਵੇਂ ਕਿਸੇ ਖਿੱਤੇ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਹਲਕੇ ਨਾਲ ਸੰਬੰਧ ਰੱਖਦੇ ਹੋਣ, ਉਹ ਉੱਥੇ ਪਹੁੰਚਣਗੇ ਤੇ ਅਸੀਂ ਉਹਨਾਂ ਨੂੰ welcome ਕਰਾਂਗੇ।
ਅੱਜ ਦੀ ਪੀਸੀ ਦੇ ਵਿੱਚ ਦੇਖਿਆ ਜਾਵੇ ਤਾਂ ਮੋਗਾ ਕਨਸਟੀਟਿਊਸ਼ਨ ਦੇ ਵਿੱਚ ਜਿਹੜੇ ਮੇਨ ਲੀਡਰ ਹੈਗੇ ਉਹ ਸ਼ਾਮਲ ਨਹੀਂ ਹੈਗੇ, ਕੀ ਕਾਰਨ ਇੱਥੇ ਪੀਸੀ 'ਚ?
ਕਿੱਥੇ ਜੀ? ਨਹੀਂ ਜੀ, ਨਹੀਂ ਨਹੀਂ, ਇਹ ਤਾਂ ਸਿਰਫ ਤੁਹਾਨੂੰ ਇੱਕ ਜਾਣਕਾਰੀ ਦੇਣ ਵਾਸਤੇ ਪ੍ਰੈਸ ਭਾਈਚਾਰੇ ਨੂੰ, ਤੁਸੀਂ ਸਾਡੇ ਸਤਿਕਾਰਯੋਗ ਹੋ, ਵੀ ਇੱਕੀ ਤਰੀਕ।